ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 11×6 ਦੀ ਟਰਾਲੀ। ਦੇਖ ਸਕਦੇ ਹੋ, ਬਹੁਤ ਚੰਗੀ ਟਰਾਲੀ ਆ। 4 ਇੰਚੀ ਹਿੱਸਾ ਲੱਗਿਆ ਹੋਇਆ, ਬੇਦਾਗ ਟਾਇਰ ਨੇ, ਨਵਿਆਂ ਵਰਗੇ ਟਾਇਰ ਨੇ, ਦੇਖ ਸਕਦੇ ਹੋ। ਜੈਕ ਵਾਲੀ ਟਰਾਲੀ ਆ ਵੀਰੋ, ਬਿਨਾਂ ਜੋੜ ਤੋਂ ਫਰਸ਼ ਆ, 10 ਗੇਜ ਫਰਸ਼ ਆ, ਬਹੁਤ ਸਾਫ਼ ਆ। ਚਾਦਰ ਦੇਖ ਸਕਦੇ ਹੋ ਤੁਸੀਂ, ਕੜੇ ਵਾਲੇ ਰਿੰਬ ਨੇ, 4 ਇੰਚੀ ਹਿੱਸਾ ਦੇਖ ਸਕਦੇ ਹੋ। ਬੈੱਡ ਤੇ ਜਾਲੀ ਲੱਗੀ ਹੋਈ ਆ ਦਾਣਿਆਂ ਵਾਲੀ, ਗਾਡਰਾਂ ਤੇ ਬਣੀ ਹੋਈ ਟਰਾਲੀ ਆ। ਬਹੁਤ ਹੀ ਸਾਫ਼ ਟਰਾਲੀ ਆ, ਨਵੀਂ ਬਣੀ ਹੋਈ ਟਰਾਲੀ ਆ, ਕੋਈ ਕਮੀ ਨਹੀਂ ਟਰਾਲੀ ਦੇ ਵਿੱਚ, ਪੂਰੀ ਹੈਵੀ ਲੋਹੇ ਦੀ ਬਣੀ ਹੋਈ ਟਰਾਲੀ ਆ, ਦੇਖ ਸਕਦੇ ਹੋ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਸ੍ਰੀ ਮੁਕਤਸਰ ਸਾਹਿਬ ਏਰੀਏ ਦੇ ਵਿੱਚ ਟਰਾਲੀ ਖੜੀ ਆ ਵੀਰੋ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 7520860008 ਤੇ ਤੁਸੀਂ ਵੀਰ ਨੂੰ ਫੋਨ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕੜੇ ਵਾਲੇ ਰਿੰਬ ਨੇ, ਬਹੁਤ ਮੋਟੀਆਂ ਹੱਬਾਂ ਨੇ, ਦੇਖ ਸਕਦੇ ਹੋ। ਪੂਰਾ ਹੈਵੀ ਸਮਾਨ ਲੱਗਿਆ ਹੋਇਆ ਟਰਾਲੀ ਦੇ, ਚੰਗੀ ਫਰਸ਼ ਲੱਗੀ ਹੋਈ ਆ, ਦੇਖ ਸਕਦੇ ਹੋ। ਨੀਵੀਆਂ ਘੋੜੀਆਂ ਨੇ ਫਰਸ਼ ਦੀਆਂ, 10 ਗੇਜ ਫਰਸ਼ ਆ, ਦੇਖ ਸਕਦੇ ਹੋ। ਮਗਰਲੇ ਪਾਸਿਓਂ ਦੇਖ ਸਕਦੇ ਹੋ ਹਿੱਸਾ ਟਰਾਲੀ ਦਾ, ਜੈਕ ਵਾਲੀ ਟਰਾਲੀ ਆ ਵੀਰੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, 1,35,000 ਰੁਪਈਆ ਵੀਰ ਕੰਨੀਓਂ ਡਿਮਾਂਡ ਕੀਤੀ ਗਈ ਆ। ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ ਮੌਕੇ ਤੇ। ਦੇਖ ਪਰਖ ਕੇ ਟਰਾਲੀ ਵੀਰੋ ਤੁਸੀਂ ਖਰੀਦ ਸਕਦੇ ਹੋ। ਜਿਸ ਕਿਸੇ ਵੀਰ ਨੇ ਟਰਾਲੀ ਲੈਣੀ ਆ, ਇੱਕ ਵਾਰੀ ਵੀਰ ਨੂੰ ਕਾਲ ਜ਼ਰੂਰ ਕਰਨੀ। ਬੈਕ ਸਾਈਡ ਤੋਂ ਟਰਾਲੀ ਦੇਖ ਸਕਦੇ ਹੋ, ਸਾਈਡ ਤੇ ਡਾਲਾ ਖੁੱਲਦਾ ਟਰਾਲੀ ਦਾ, ਜਾਲੀ ਵਾਲਾ ਡਾਲਾ ਵੀ ਲੱਗਿਆ ਉੱਪਰ ਨੂੰ, ਚੱਕ ਕੇ ਖੁੱਲਦਾ ਦਾਣਿਆਂ ਵਾਲਾ, ਦੇਖ ਸਕਦੇ ਹੋ ਵੀਰੋ। ਜਿਸ ਕਿਸੇ ਵੀਰ ਨੇ ਵੀ ਟਰਾਲੀ ਖਰੀਦਣੀ ਆ, ਦੇਖ ਪਰਖ ਕੇ ਤਸੱਲੀ ਕਰਕੇ ਟਰਾਲੀ ਖਰੀਦ ਸਕਦੇ ਹੋ ਵੀਰੋ। ਕਿਸੇ ਪ੍ਰਕਾਰ ਦਾ ਕਿਸੇ ਵੀਰ ਨੇ ਕੋਈ ਵੀ ਸੰਦਾ ਵੇਚਣਾ ਹੋਵੇ, ਸਾਡੇ ਦਿੱਤੇ ਨੰਬਰ ਤੇ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਅਸੀਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਵੀਰੋ।